ਨੇ ਉਹ ਲਗਾਤਾਰ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਈਚਾਰਕ ਜਿਹੜੀ ਸਾਂਝ ਸੀਗੀ ਇੱਥੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਵਿੱਚ ਐਸਾ ਕਦੀ ਨਹੀਂ ਹੋਇਆ ਸੀ, ਇਹ ਪਹਿਲੀ ਵਾਰ ਹੋਇਆ ਏ।
ਸਰ, ਤੁਹਾਨੂੰ ਕੀ ਲੱਗ ਰਿਹਾ, ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜਾਣਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਿੰਦੂਆਂ ਨੂੰ ਦਬਾਉਣ ਲਈ। ਉਹਨਾਂ ਨੇ ਮੈਨੂੰ ਲੱਗਦਾ ਵੀ ਇੱਕ ਉਹਨਾਂ ਨੇ ਮਾੜਾ ਜਿਹਾ ਨਾ, ਉਹ ਕੀ ਕਹਿੰਦੇ ਉਹਨੂੰ, ਆਪਣਾ ਟ੍ਰੇਲਰ ਕੋਸ਼ਿਸ਼ ਕੀਤੀ ਹੈ।
ਸ਼੍ਰੀ ਰਾਮ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ, ਕਿਸ ਤਰ੍ਹਾਂ ਇੱਕ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਵਾ।
ਮੈਨੂੰ ਤਾਂ ਇਹ ਲੱਗਦਾ ਹੈ ਕੋਈ ਪੋਲੀਟੀਕਲ ਸ਼ਰਾਰਤ ਵੀ ਹੋ ਸਕਦੀ ਹੈ, ਕਿਉਂਕਿ ਇੱਥੇ ਅਮਨ ਅਮਾਨ ਨਾਲ ਚੱਲ ਰਿਹਾ ਸਾਰਾ ਪੰਜਾਬ ਦੇ ਵਿੱਚ ਤੇ ਇਹ ਨਵੀਂ ਗੱਲ ਇੱਥੇ ਹੋਈ ਹੈ ਇੱਕ ਤਰ੍ਹਾਂ ਦੀ।
ਤੇ ਸਰ, ਪਹਿਲਾਂ ਬਾਹਰਲੀ ਸਟੇਟਾਂ ਦੇ ਵਿੱਚ ਮਾਹੌਲ ਹੁੰਦਾ ਸੀ, ਹੁਣ ਪੰਜਾਬ ਦੇ ਵਿੱਚ ਵੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਇਸ ਤਰ੍ਹਾਂ ਕਿ ਕਿਸ ਤਰ੍ਹਾਂ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਇੱਕ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਉਣ ਨੂੰ ਲੈ ਕੇ।
ਵੀ ਕੱਲ੍ਹ ਜੋ ਵੀ ਹੋਇਆ ਇਹ ਬਹੁਤ ਗਲਤ ਘਟਨਾ, ਮੈਂ ਇਹਦਾ ਵਿਰੋਧ ਕਰਦਾ। ਕੱਲ੍ਹ ਜੋ ਮੁਸਲਮਾਨਾਂ ਦੇ ਰੂਪ ਦੇ ਵਿੱਚ ਜੋ ਘੁਸਪੈਠੀਏ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੇ ਇਹ ਸਾਰਾ ਕੰਮ ਕੀਤਾ।
ਇਸ ਟਾਈਮ ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਖੜੇ ਆ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਕੱਲ੍ਹ ਜਿਹੜਾ ਇੱਕ ਜਲੰਧਰ ਦੇ ਵਿੱਚ ਵਿਵਾਦ ਹੋਇਆ ਸੀ, ਹਿੰਦੂ ਤੇ ਮੁਸਲਮਾਨ ਭਾਈਚਾਰੇ ਵਿੱਚ ਇੱਕ ਵਿਵਾਦ ਛਿੜਿਆ ਸੀਗਾ। ਇੱਕ ਨੌਜਵਾਨ ਨੇ ਜਿਹੜਾ ਨਾਅਰਾ ਲਗਾਇਆ ਉੱਥੇ, ਉਸ ਤੋਂ ਬਾਅਦ ਉਸ ਦੇ ਨਾਲ ਕੁੱਟਮਾਰ ਜਿਹੜੀ ਕੀਤੀ ਗਈ ਆ ਤੇ ਉਸ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਜਲੰਧਰ ਦੇ ਸੰਵਿਧਾਨ ਚੌਂਕ ਦੇ ਵਿੱਚ। ਹੁਣ ਤਸਵੀਰਾਂ ਦਿਖਾ ਦਿੰਨੇ ਆ, ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਇਸ ਟਾਈਮ ਖੜੇ ਆ, ਕਿਸ ਤਰ੍ਹਾਂ ਇੱਕ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣ ਗਏ ਆ ਇੱਥੇ ਜਲੰਧਰ ਦੇ। ਇਹ ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਆ ਅਸੀਂ, ਕਿਸ ਤਰ੍ਹਾਂ ਪੂਰਾ ਜਿਹੜਾ ਪ੍ਰੋਟੈਸਟ ਕੀਤਾ ਗਿਆ ਵਾ ਤੇ ਹਿੰਦੂ ਸਮਾਜ ਜਿਹੜਾ ਇੱਥੇ ਪੂਰਾ ਜਿਹੜਾ ਪਹੁੰਚਿਆ ਗਿਆ, ਕਿਸ ਤਰ੍ਹਾਂ ਉਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਜਿਹੜਾ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਮਾਹੌਲ ਜਿਹੜਾ ਪੂਰਾ ਭਖ ਚੁੱਕਾ ਸੀਗਾ। ਇਹ ਤਸਵੀਰਾਂ ਜਲੰਧਰ ਦੀਆਂ ਦਿਖਾ ਰਹੇ ਹਾਂ ਤੁਹਾਨੂੰ, ਕਿਸ ਤਰ੍ਹਾਂ ਪੂਰਾ ਸਮਾਜ ਜਿਹੜਾ ਇੱਥੇ ਪਹੁੰਚਿਆ ਹੋਇਆ ਵਾ, ਕਿਸ ਤਰ੍ਹਾਂ ਪ੍ਰੋਟੈਸਟ ਜਿਹੜਾ ਕੀਤਾ ਗਿਆ ਵਾ ਸ਼ਾਂਤੀਪੂਰਵਕ। ਤੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਕਿਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਪੂਰਾ ਜਲੰਧਰ ਦੇ ਵਿੱਚ ਜਿਹੜਾ ਗਰਮ ਹੋ ਚੁੱਕਾ ਸੀ। ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਜਿਹੜਾ ਬਣ ਚੁੱਕਾ ਵਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਹੁਣ ਪੰਜਾਬ ਦਾ ਮਾਹੌਲ ਜ਼ਿਆਦਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਲੰਧਰ ਦੇ ਵਿੱਚ ਵੀ ਇਸ ਤਰ੍ਹਾਂ?
ਇਹ ਮੈਨੂੰ ਤਾਂ ਇਹ ਲੱਗਦਾ ਹੈ ਕੋਈ ਪੋਲੀਟੀਕਲ ਸ਼ਰਾਰਤ ਵੀ ਹੋ ਸਕਦੀ ਹੈ, ਕਿਉਂਕਿ ਇੱਥੇ ਅਮਨ ਅਮਾਨ ਨਾਲ ਚੱਲ ਰਿਹਾ ਸਾਰਾ ਪੰਜਾਬ ਦੇ ਵਿੱਚ ਤੇ ਇਹ ਨਵੀਂ ਗੱਲ ਇੱਥੇ ਹੋਈ ਹੈ ਇੱਕ ਤਰ੍ਹਾਂ ਦੀ।
ਤੇ ਸਰ, ਪਹਿਲਾਂ ਬਾਹਰਲੀ ਸਟੇਟਾਂ ਦੇ ਵਿੱਚ ਮਾਹੌਲ ਹੁੰਦਾ ਸੀ, ਹੁਣ ਪੰਜਾਬ ਦੇ ਵਿੱਚ ਵੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਇਸ ਤਰ੍ਹਾਂ ਕਿ ਕਿਸ ਤਰ੍ਹਾਂ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਇੱਕ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਉਣ ਨੂੰ ਲੈ ਕੇ।
ਨਹੀਂ, ਹੈ ਤਾਂ ਬਹੁਤ ਮੰਦਭਾਗੀ ਘਟਨਾ ਆ। ਕੋਈ ਆਪਣੇ ਰੱਬ ਦਾ ਨਾਮ ਲੈ ਸਕਦਾ, ਜੈਕਾਰਾ ਬੋਲਾ ਸਕਦਾ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਦੇ ਜੁੱਤੀਆਂ ਮਾਰਨੀਆਂ ਸ਼ੁਰੂ ਕਰ ਦਿਓ ਜਾਂ ਕੋਈ ਉਹਨੂੰ ਮਾੜਾ ਚੰਗਾ ਕਹੋ। ਬਹੁਤ ਮਾੜੀ ਘਟਨਾ। ਕੋਈ ਨਹੀਂ, ਅਸੀਂ ਲੱਗੇ ਹੋਏ ਹਾਂ, ਹੁਣ ਧਰਨਾ ਵੀ ਦਿਆਂਗੇ, ਹੋਰ ਵੀ ਜੋ ਪਾਰਟੀ ਦਾ ਉੱਤੋਂ ਹੁਕਮ ਉਸ ਤਰ੍ਹਾਂ ਚੱਲਾਂਗੇ।
ਤੇ ਤੁਸੀਂ ਦੇਖ ਸਕਦੇ ਹੋ ਹਾਲਾਤ ਪੂਰੇ ਕਿਸ ਤਰ੍ਹਾਂ ਜਿਹੜਾ Jalandhar ਦੇ ਵਿੱਚ ਮਾਹੌਲ ਜਿਹੜਾ ਬਣਿਆ ਹੋਇਆ ਇਸ ਟਾਈਮ, ਪੂਰਾ ਹਿੰਦੂ ਸਮਾਜ ਜਿਹੜਾ ਇੱਥੇ ਪਹੁੰਚਾ ਹੋਇਆ ਵਾ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਪ੍ਰੋਟੈਸਟ ਇੱਥੇ ਕੀਤਾ ਜਾ ਰਿਹਾ ਵਾ। ਕੱਲ ਜਿਸ ਤਰ੍ਹਾਂ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਇੱਕ ਨਾਰਾ ਜਿਹੜਾ ਲਗਾਇਆ ਗਿਆ ਸੀਗਾ। ਸਰ, ਕੀ ਲੱਗ ਰਿਹਾ ਕਿ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਬਾਹਰਲੀ ਸਟੇਟਾਂ 'ਚ ਤਾਂ ਕੰਮ ਹੁੰਦਾ ਸੀ, ਹੁਣ ਪੰਜਾਬ ਦੇ Jalandhar ਵਿੱਚ ਵੀ ਕੰਮ ਹੋ ਰਿਹਾ ਹੈ।
ਮੈਂ ਕਹਿ ਸਕਦਾ ਵੀ ਕੱਲ ਜੋ ਵੀ ਹੋਇਆ ਇਹ ਬਹੁਤ ਗਲਤ ਘਟਨਾ, ਮੈਂ ਇਹਦਾ ਵਿਰੋਧ ਕਰਦਾ। ਕੱਲ ਜੋ ਮੁਸਲਮਾਨਾਂ ਦੇ ਰੂਪ ਦੇ ਵਿੱਚ ਜੋ ਘੁਸਪੈਠੀਏ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਨੇ ਇਹ ਸਾਰਾ ਕੰਮ ਕੀਤਾ। ਕੱਲ ਪ੍ਰਭੂ ਰਾਮ ਦਾ ਨਾਰਾ ਲਾਉਣ ਦੇ ਉੱਤੇ ਜੋ ਇਹ ਵਿਵਾਦ ਮੁਸਲਮਾਨਾਂ ਨੇ ਕੀਤਾ, ਘੁਸਪੈਠੀ ਮੁਸਲਮਾਨਾਂ ਨੇ ਕੀਤਾ, ਉਹਦਾ ਮੈਂ ਵਿਰੋਧ ਕਰਦਾ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਤੁਹਾਡੇ ਨੱਕ ਥੱਲੇ ਹੋਇਆ ਔਰ ਮੋਸਟਲੀ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਬੰਦੇ ਸੀ, ਕਿਉਂਕਿ ਜਿਹੜਾ ਸ਼ਬਨਮ ਦੁੱਗਲ ਜਲੰਧਰ ਨਗਰ ਨਿਗਮ ਦੀ ਕੌਂਸਲਰ ਹੈ, ਉਹਦੇ ਘਰ ਵਾਲੇ ਦੀ ਅਧਿਅਕਸ਼ਤਾ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਸੀਗਾ ਤੇ ਉਹਦਾ ਜ਼ਿੰਮੇਵਾਰ ਉਹ ਹੈ। ਉਸ ਤੋਂ ਬਾਅਦ ਜਿਸ ਬੰਦੇ ਨੇ ਪ੍ਰੋਟੈਸਟ ਕੀਤਾ, ਜਿਹਨੇ ਉਮਰ ਨੂੰ ਗਲਮੋਂ ਫੜਿਆ, ਉਹ ਬਸਤੀ ਦਾਨਸ਼ਮੰਦਾ ਦਾ ਰਹਿਣ ਵਾਲਾ ਵਿਅਕਤੀ ਹੈ। ਉਹਦੇ ਉੱਤੇ ਵੀ ਇੱਕ ਆਮ ਆਦਮੀ ਪਾਰਟੀ ਦੇ ਨੇਤਾ ਦਾ ਵੱਡਾ ਹੱਥ ਹੈ।
ਸਰ, ਤੁਹਾਨੂੰ ਕੀ ਲੱਗ ਰਿਹਾ, ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜਾਣਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੂੰ ਇਦਾਂ ਲੱਗਦਾ ਵੀ ਹਿੰਦੂ ਜਿਹੜੇ ਸੁੱਤੇ ਆ, ਹਿੰਦੂਆਂ ਨੂੰ ਜਿੰਨਾ ਮਰਜ਼ੀ ਦਬਾ ਲਓ। ਹਿੰਦੂਆਂ ਨੂੰ ਦਬਾਉਣ ਲਈ ਉਹਨਾਂ ਨੇ, ਮੈਨੂੰ ਲੱਗਦਾ ਵੀ ਇੱਕ ਉਹਨਾਂ ਨੇ ਮਾੜਾ ਜਿਹਾ ਨਾ, ਉਹ ਕੀ ਕਹਿੰਦੇ ਉਹਨੂੰ, ਆਪਣਾ ਟੇਲਰ ਕੋਸ਼ਿਸ਼ ਕੀਤੀ ਹੈ, ਪਰ ਇਹ ਟੇਲਰ ਫਿਲਮਾਂ ਨਹੀਂ ਚੱਲਣੀਆਂ। ਹਿੰਦੂ ਜਿਹੜਾ ਉਹ ਜਾਗ ਚੁੱਕਾ। ਅੱਜ ਇਹ ਨਾ ਭਾਰਤੀ ਜਨਤਾ ਪਾਰਟੀ ਦਾ ਹਿੰਦੂ ਹੈ, ਨਾ ਕਾਂਗਰਸ ਦਾ, ਇਹ ਹਿੰਦੂ ਹੈ, ਪ੍ਰਭੂ ਰਾਮ ਦਾ ਹਿੰਦੂ ਹੈ ਜਿਹੜਾ ਇਕੱਠਾ ਹੋਇਆ। ਔਰ ਤੁਹਾਡੇ ਮੀਡੀਆ ਦੇ ਬੈਨਰ ਥੱਲੇ ਮੈਂ ਇੱਕ ਬਿਆਨ ਦੇਣਾ ਚਾਹੁੰਦਾ ਆਪਣੇ ਪ੍ਰਧਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਮਾਨ ਸਾਹਿਬ, ਸਾਰਾ ਪੰਜਾਬ ਜਿਹਨੇ ਤੁਹਾਨੂੰ ਜਿਤਾਇਆ, ਉਹਦੇ ਵਿੱਚ ਬਹੁਤ ਸਾਰੀ ਵੋਟਾਂ ਹਿੰਦੂਆਂ ਦੀਆਂ ਸੀ, ਪਰ ਹਿੰਦੂ ਰਾਮ ਨੂੰ ਪਿਆਰ ਕਰਦੇ ਆ। ਜੇਕਰ ਤੁਹਾਡੀ ਪਾਰਟੀ ਦੇ ਨੁਮਾਇੰਦੇ, ਤੁਹਾਡੀ ਪਾਰਟੀ ਦੇ ਕਾਉਂਸਲਰ ਜੇ ਐਦਾਂ ਦੀਆਂ ਗਲਤ ਹਰਕਤਾਂ ਕਰਨਗੇ ਤਾਂ ਅਸੀਂ ਬਾਜ਼ ਨਹੀਂ।
ਸਰ, ਜਿਸ ਤਰ੍ਹਾਂ ਹੁਣ ਕੱਲ ਦਾ ਇਹ ਕਾਂਡ ਹੋਇਆ, ਕਾਰਵਾਈ ਕੀਤੀ ਕੋਈ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਕਹਿੰਦੇ ਪਰਚਾ ਦਰਜ ਕਰਤਾ। ਜੇ ਸਾਡੇ ਮੁਤਾਬਕ ਹਿੰਦੂਆਂ ਨੂੰ ਭਾਵਨਾਵਾਂ ਠੇਸ ਪਹੁੰਚਾਉਣ ਦਾ ਪਰਚਾ ਦਰਜ ਨਹੀਂ ਕੀਤਾ, ਜੇਕਰ ਦੰਗਾ ਭੜਕਾਉਣ ਦਾ ਪਰਚਾ ਦਰਜ ਨਹੀਂ ਕੀਤਾ, ਇਹ ਪ੍ਰੋਟੈਸਟ ਇਦਾਂ ਜਾਰੀ ਰਹੂਗਾ। ਇਹ ਟੇਲਰ ਦਿਖਾਇਆ, ਕੱਲ ਨੂੰ ਜੇ ਕੋਈ ਬੰਦ ਦੀ ਕਾਲ ਵੀ ਦਿਆਂਗੇ ਤੇ ਪੂਰੇ ਬੰਦ ਦੀ ਕਾਲ ਦਿਆਂਗੇ, ਪੰਜਾਬ ਦੇ ਬੰਦ ਦੀ। ਇੱਕ ਵਾਰੀ ਆਮ ਆਦਮੀ ਪਾਰਟੀ ਦੇ ਗਲ 'ਚ ਅੰਗੂਠਾ ਦੇ ਦਿਆਂਗੇ।
ਤੇ ਤੁਸੀਂ ਦੇਖ ਸਕਦੇ ਹੋ ਪੂਰਾ ਇਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਅਗਰ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਵਾ ਪੂਰਾ ਐਕਸ਼ਨ ਜਿਹੜਾ ਉਹ ਲਿੱਤਾ ਜਾਏਗਾ। ਜਿਸ ਤਰ੍ਹਾਂ ਸ਼੍ਰੀ ਰਾਮ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਉਸੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਈਚਾਰਕ ਜਿਹੜੀ ਸਾਂਝ ਸੀਗੀ ਇੱਥੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਮੈਂ ਵਿਪਨ ਨਈਅਰ।
ਕੱਲ ਜੋ ਕੁਝ ਵੀ ਜਲੰਧਰ ਦੇ ਵਿੱਚ ਹੋਇਆ, ਅਤੀ ਨਿੰਦਨੀय ਆ। ਬਾਹਰਲੇ ਸਟੇਟਾਂ ਦੇ ਵਿੱਚ ਤੇ ਸੁਣਦੇ ਹੁੰਦੇ ਸੀ ਕਿ ਹਿੰਦੂਆਂ ਤੇ ਹਮਲਾ ਹੋਇਆ, ਸਾਡੀਆਂ ਧਾਰਮਿਕ ਯਾਤਰਾ ਨਿਕਲਦੀਆਂ ਪਈਆਂ ਵਾ, ਉੱਥੇ ਕਦੇ ਆਂਡਿਆਂ ਦੀ ਬਰਸਾਤ ਕੀਤੀ ਜਾਂਦੀ ਤੇ ਕਦੇ ਕਿਸੇ ਚੀਜ਼ ਦੀ। ਪੰਜਾਬ ਦੇ ਵਿੱਚ ਐਸਾ ਕਦੀ ਨਹੀਂ ਹੋਇਆ ਸੀ। ਇਹ ਪਹਿਲੀ ਵਾਰ ਹੋਇਆ ਏ ਕਿ ਪੰਜਾਬ ਦੇ ਵਿੱਚ ਜੈ ਸ਼੍ਰੀ ਰਾਮ ਕਹਿਣ ਤੇ ਵੀ ਇੱਕ ਵਿਅਕਤੀ ਦਾ ਕਟਾਪਾ ਲਾ ਦਿੱਤਾ ਜਾਂਦਾ ਏ। ਅਤੀ ਨਿੰਦਣਯੋਗ ਆ, ਐਸਾ ਕੰਮ ਦੁਬਾਰਾ ਕਦੇ ਫੇਰ ਨਾ ਹੋਵੇ। ਜਿਹੜੇ ਵੀ ਸ਼ਰਾਰਤੀ ਅਨਸਰ ਆ, ਉਹਨਾਂ ਅਨਸਰਾਂ ਨੂੰ ਇਹ ਚੇਤਾਵਨੀ ਹੈ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਫਿਰ ਇਹ ਨਾ ਕਹਿਣਾ ਕਿ ਸਾਡੇ ਨਾਲ ਮਾੜੀ ਹੋਈ ਆ। ਕਿਉਂਕਿ ਦੁਬਾਰਾ ਜੇ ਇਹ ਕਿਸੇ ਮੁਸਲਿਮ ਸਮੁਦਾਇ ਨਾਲ ਆਇਆ ਹੁੰਦਾ ਨਾ, ਤੇ ਫੇਰ ਤੇ ਵੱਡੇ ਵੱਡੇ ਜਿਹੜੇ ਸਟਾਰ ਆ, ਉਹਨਾਂ ਕਹਿ ਦੇਣਾ ਸੀ ਲੱਗਦਾ ਭਾਰਤ ਦੇ ਵਿੱਚ ਸਾਡਾ ਮੁਸ਼ਕਲ ਆ, ਸਾਡੇ ਤੇ ਹਮਲੇ ਹੋ ਰਹੇ ਆ। ਪਰ ਜਦੋਂ ਇਹ ਇਕੱਠੇ ਹੋ ਕੇ ਕਿਸੇ ਹਿੰਦੂ ਤੇ ਹਮਲਾ ਕਰਦੇ ਆ ਤੇ ਕਦੀ ਕਿਸੇ ਦਾ ਬਿਆਨ ਨਹੀਂ ਜੋ ਹੁੰਦਾ, ਕਦੀ ਵੇਖੋਗੇ ਨਹੀਂ। ਜੇ ਇਹੋ ਹਮਲਾ ਕਿਸੇ ਮੁਸਲਮਾਨ ਤੇ ਹੋਇਆ ਹੁੰਦਾ ਨਾ, ਸਾਡੇ ਜਿੰਨੇ ਨੈਸ਼ਨਲ ਸਟਾਰ ਆ, ਸਾਰੇ ਰਾਤੋਂ ਰਾਤ ਬਿਆਨ ਦੇ ਦੇਣੇ ਸੀ ਕਿ ਭਾਰਤ ਦੇ ਵਿੱਚ ਸਾਨੂੰ ਖਤਰਾ ਲੱਗਦਾ ਪਿਆ ਵਾ, ਦਿਲ ਕਰਦਾ ਵਾ ਭਾਰਤ ਛੱਡ ਕੇ ਕਿਤੇ ਹੋਰ ਚਲੇ ਜਾਈਏ। ਪਰ ਬੜੇ ਅਫਸੋਸ ਦੀ ਗੱਲ ਆ, ਜਦੋਂ ਕਿਸੇ ਹਿੰਦੂ ਤੇ ਹਮਲਾ ਹੁੰਦਾ ਵਾ ਤੇ ਸਾਰੇ ਲੋਕ ਚੁੱਪਚਾਪ ਸਹਿਣ ਕਰਦੇ ਆ। ਇਹ ਕਦੇ ਵੀ ਕਿਸੇ ਕੀਮਤ ਤੇ ਸਹਿਣ ਨਹੀਂ ਕਰਾਂਗੇ।
ਦੇਖ ਸਕਦੇ ਹੋ, ਹਰ ਇੱਕ ਜਗ੍ਹਾ ਤੋਂ ਜਿਹੜਾ ਪ੍ਰੋਟੈਸਟ ਕਰਨ ਵਾਸਤੇ ਇੱਥੇ ਸ਼੍ਰੀ ਰਾਮ ਚੌਂਕ ਦੇ ਵਿੱਚ ਲੋਕ ਜਿਹੜੇ ਪਹੁੰਚ ਰਹੇ ਆ। ਜਿਹੜੀ ਘਟਨਾ ਜਿਹੜੀ ਕੱਲ ਜਲੰਧਰ ਦੇ ਵਿੱਚ ਹੋਈ ਆ, ਉਸ ਨੂੰ ਲੈ ਕੇ ਜਿਹੜਾ ਜਲੰਧਰ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਇਸ ਟਾਈਮ ਮਾਹੌਲ ਜਿਹੜਾ ਜਲੰਧਰ ਦੇ ਵਿੱਚ ਗਰਮ ਹੋਇਆ ਪਿਆ ਵਾ। ਕਿਸ ਤਰ੍ਹਾਂ ਪ੍ਰੋਟੈਸਟ ਜਿਹੜਾ ਜਲੰਧਰ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ ਵਾ, ਇਹ ਤਸਵੀਰਾਂ ਤੁਹਾਨੂੰ ਜਲੰਧਰ ਸ਼੍ਰੀ ਰਾਮ ਚੌਂਕ ਦੀਆਂ ਦਿਖਾ ਰਹੇ ਆ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਦੋਸਤੋ, ਜੋ ਕੱਲ ਜਲੰਧਰ ਦੇ ਵਿੱਚ ਮਾਹੌਲ ਹੋਇਆ ਵਾ, ਉਹ ਪਹਿਲਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਇਹ ਮਾਹੌਲ ਹੁੰਦਾ ਸੀਗਾ, ਪਰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ? ਕਿ ਪੰਜਾਬ ਦੇ ਵਿੱਚ ਜੋ ਲੋਕ ਹਿੰਦੂ, ਮੁਸਲਿਮ, ਸਿੱਖ, ਈਸਾਈ ਆ, ਉਹਨਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਆਪਸ ਦੇ ਵਿੱਚ ਲੜਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਆਪਣੇ ਕਮੈਂਟ ਕਰਕੇ ਜਰੂਰ ਦੱਸੋ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਪੰਜਾਬ ਦੇ ਵਿੱਚ ਅੱਗਾਂ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਮੈਂਟ ਕਰਕੇ ਜਰੂਰ ਦੱਸਿਓ ਆਪਣੇ। ਧੰਨਵਾਦ।